ਫਦੇ ਅੱਜ ਸਾਰੇ ਦਲਾ ਪੰਥਾਂ ਵੱਲੋਂ ਇੱਕ ਮੀਟਿੰਗ ਰੱਖੀ ਗਈ ਸੀ ਬਹੁਤ ਵੱਡੇ ਪੱਧਰ ਦੇ ਪਰ ਆਪਣੀ ਪ੍ਰਸ਼ਾਸਨ ਦੇ ਨਾਲ ਗੱਲ ਹੋਣ ਕਰਕੇ ਅਸੀਂ 10-12 ਸਿੰਘਾਂ ਦੇ ਵਿੱਚ ਗੁਰਮਤਾ ਕਰਕੇ ਅੱਜ ਸੀਪੀ ਦਫ਼ਤਰ ਪਹੁੰਚੇ ਸੀ ਕੁਝ ਦਿਨ ਪਹਿਲਾਂ ਕੁਝ ਨਿਹੰਗ ਸਿੰਘਾਂ ਨੇ ਆ ਕੇ ਜਲੰਧਰ ਦੇ ਵਿੱਚ 크ਰਿਸਚੀਅਨ ਭਾਈਚਾਰੇ ਬਾਰੇ ਗੱਲਬਾਤ ਕੀਤੀ ਸੀ ਜੇ ਮੰਨ ਲਓ ਵੈਸੇ ਤਾਂ ਲੋਕਲ ਜਥੇਬੰਦੀ ਹੈ ਨਹੀਂ ਸੀ ਇਹ ਜਿਹੜੇ ਸਿੰਘ ਸਾਡੇ ਆਂਦੇ ਆ ਬਾਹਰੋਂ ਉਹਨਾਂ ਨੂੰ ਇੱਕ ਬੇਨਤੀ ਆ ਵੀ ਜਦੋਂ ਤੁਸੀਂ ਕਿਸੇ ਦੇ ਸ਼ਹਿਰ 'ਚ ਵੀ ਜਾਂਦੇ ਆ ਕੋਈ ਵੀ ਇਦਾਂ ਦਾ ਪ੍ਰੋਗਰਾਮ ਅਲੀਕਦੇ ਆ ਤੇ ਉੱਥੇ ਦੀਆਂ ਲੋਕਲ ਜਥੇਬੰਦੀਆਂ ਨਾਲ ਥੋੜਾ ਬੋਤਾ ਰਾਬਤਾ ਕਾਇਮ ਕਰੋ ਤਾਂ ਕਿ ਸਾਨੂੰ ਪਤਾ ਹੋਵੇ ਵੀ ਇੱਥੇ ਕੀ ਗੱਲਬਾਤ ਹੋ ਰਹੀ ਆ ਬਾਅਦ 'ਚ ਇਹ ਆਪਣਾ ਪ੍ਰੋਗਰਾਮ ਕਰਕੇ ਤਾਂ ਚਲੇ ਜਾਂਦੇ ਆ ਪਰ ਜਿਹੜੀ ਖਮਿਆਜਾ ਆ ਉਹ ਪਿਛਲੇ ਜਿਹੜੇ ਉਸ ਜਗ੍ਹਾ ਤੇ ਬੈਠੇ ਆ ਸ਼ਹਿਰ ਵਾਸੀ ਉਹਨਾਂ ਨੂੰ ਪੁੱਗਤਣਾ ਪੈਂਦਾ ਲੋਕੀ ਉਹਨਾਂ ਨੂੰ ਫੋਨ ਕਰਕੇ ਪੁੱਛਦੇ ਆ ਵੀ ਆਹ ਗੱਲ ਕੀ ਹੋਈ ਆ ਜਦ ਕਿ ਸਾਨੂੰ ਉਸ ਗੱਲ ਬਾਰੇ ਨਹੀਂ ਪਤਾ ਹੁੰਦਾ ਦੂਸਰੀ ਗੱਲ ਮੈਂ ਕ੍ਰਿਸ਼ਨ ਭਾਈਚਾਰੇ ਨੂੰ ਵੀ ਕਹੂੰਗਾ ਵੀ ਜਿਹੜੇ ਸ਼ਰਾਰਤੀ ਅੰਸਰ ਤੁਹਾਡੇ ਵਿੱਚ ਬੈਠੇ ਆ ਤੁਸੀਂ ਉਹਨਾਂ ਨੂੰ ਡੱਕੋ ਕਿਉਂਕਿ ਉਹ ਵੀ ਕੋਈ ਬਹੁਤ ਵਧੀਆ ਗੱਲਾਂ ਨਹੀਂ ਵਿੱਚ ਲਿਖ ਰਹੇ ਉਹ ਵੀ ਕਮੈਂਟ ਕਰਕੇ ਸਾਡੇ ਸਾਹ ਜੇ ਤੁਸੀਂ ਕਹਿੰਦੇ ਵੀ ਅਸੀਂ ਧਰਮੀ ਬੰਦੇ ਆ ਤੇ ਦੂਜੇ ਦੇ ਧਰਮ ਦੇ ਉੱਪਰ ਅਟੈਕ ਨਾ ਕਰੋ ਸਾਡੇ ਵੱਲੋਂ ਜਿਨ੍ਹਾਂ ਨੇ ਕ੍ਰਿਸ਼ਨ ਬਣਨਾ ਬਾਬਾ ਜੀ ਉਹਨਾਂ ਨੂੰ ਅਸੀਂ ਕਿਹਨੇ ਜਾ ਕੇ ਬਣੋ ਜਿਨ੍ਹਾਂ ਨੂੰ ਆਪਣੇ ਧਰਮ ਤੇ ਭਰੋਸਾ ਨਹੀਂ ਜੇ ਉਹਨਾਂ ਨੂੰ ਉੱਥੇ ਜਾ ਕੇ ਜ਼ਿਆਦਾ ਭਰੋਸਾ ਹੋ ਰਿਹਾ ਉਹ ਜੀ ਸਦਕੇ ਜਾਣ ਕਿਉਂਕਿ ਸਾਡੇ ਵਿੱਚ ਇਹ ਆ ਕਿ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ 10 ਲੱਖ ਦਾ ਇਕੱਠ ਕੀਤਾ ਸੀ ਉਹਦੇ ਵਿੱਚੋਂ ਵੀ ਪਹਿਲਾਂ ਪੰਜ ਪਿਆਰੇ ਹੀ ਖੜੇ ਹੋਏ ਸੀ ਅਸੀਂ ਬੱਬਾ ਜੀ ਕੁਆਂਟੀਟੀ ਤੇ ਨਹੀਂ ਅਸੀਂ ਕੁਆਲਿਟੀ ਤੇ ਭਰੋਸਾ ਰੱਖਣ ਵਾਲੇ ਬੰਦੇ ਆ ਵੀ ਸਾਨੂੰ ਜ਼ਿਆਦਾ ਕੁਆਂਟੀਟੀ ਕਿਉਂਕਿ ਅਸੀਂ ਸ਼ੁਰੂ ਤੋਂ ਹੀ 2% ਵਾਲੇ ਗਿਣੇ ਜਾਂਦੇ ਤੇ ਅਸੀਂ ਜ਼ਿਆਦਾ ਅਸੀਂ ਕਹਿੰਦਾ ਬੱਬਾ ਜੀ ਅਸੀਂ ਤਾਂ ਨਾਮ ਜਪਣਾ ਆ ਆਪਣੇ ਮਹਾਰਾਜ ਦਾ ਜਿਹੜੇ ਸਿੰਘ ਵੀ ਇੱਥੇ ਆਂਦੇ ਆ ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਆ ਕੋਈ ਵੀ ਜਥੇਬੰਦੀ ਬਾਹਰੋਂ ਆ ਕੇ ਜੇ ਕੋਈ ਪ੍ਰੋਗਰਾਮ ਆ ਲੀਕਦੀ ਆ ਤੇ ਆਪਣੇ ਲੋਕਲ ਜਥੇਬਾਰਾਂ ਜਥੇਦਾਰਾਂ ਦੇ ਨਾਲ ਗੱਲਬਾਤ ਕਰੇ ਤਾਂ ਕਿ ਸਾਨੂੰ ਪਤਾ ਹੋਵੇ ਤੇ ਅਸੀਂ ਉਹਨਾਂ ਨੂੰ ਸੱਚਾਈ ਦੱਸ ਸਕੀਏ ਇੱਥੇ ਕੀ ਹੋ ਰਿਹਾ ਆ ਸਾਡਾ ਆਪਸੀ ਭਾਈਚਾਰਾ ਵੀ ਕਈ ਵਾਰੀ ਖਰਾਬ ਹੋ ਜਾਂਦਾ ਉਹਨਾਂ ਦੇ ਗੁਰਮਤਿ ਦੇ ਵਿੱਚ ਸਾਨੂੰ ਪਤਾ ਹੋਣਾ ਚਾਹੀਦਾ ਆ ਹੁਣ ਇਹਨਾਂ ਨੇ ਜਿਹੜੀਆਂ ਆਪਣੇ ਉਹਦਣ ਕੀਤਾ ਆ ਪ੍ਰੋਟੈਸਟ ਕਰਿਸ਼ਣ ਭਾਈਚਾਰੇ ਨੇ ਉਹਦੇ ਵਿੱਚ ਕਈ ਲੋਕਾਂ ਨੇ ਇਦਾਂ ਦੇ ਕਮੈਂਟ ਕੀਤੇ ਹੋਏ ਆ ਵੀ ਜਿਹੜੇ ਸ਼ਾਇਦ ਇਹਨਾਂ ਦੇ ਜਿਹੜੇ ਵੱਡੇ ਪਾਸਟਰ ਜਿਨ੍ਹਾਂ ਨੂੰ ਇਹ ਆਪਣੇ ਪਾਪਾ ਜੀ ਵੀ ਕਹਿੰਦੇ ਆ ਸ਼ਾਇਦ ਉਹਨਾਂ ਨੂੰ ਨਾਂ ਪਤਾ ਹੋਵੇ ਕਿ ਆਪਾਂ ਪ੍ਰੈਸ ਤਾਂ ਕੀਤੀ ਆ ਮੀਟਿੰਗ ਤਾਂ ਕੀਤੀ ਤੁਹਾਨੂੰ ਤਾਂ ਬੁਲਾਇਆ ਗਿਆ ਸੀ ਵੀ ਇਹਨਾਂ ਦੇ ਪਾਪਾ ਤੱਕ ਸੁਨੇਹਾ ਪਹੁੰਚੇ ਵੀ ਇਹਨਾਂ ਦੇ ਕਮੈਂਟ ਖੋਲ ਕੇ ਦੇਖੋ ਜਾਂ ਸਾਡੇ ਬੰਦੇ ਜਿਹੜੇ ਕੋਈ ਕਮੈਂਟ ਕਰ ਰਹੇ ਆ ਇਦਾਂ ਆਪਸੀ ਭਾਈਚਾਰਕ ਖਰਾਬ ਨਾ ਕਰੋ ਸਕੇ ਅਸੀਂ ਆਪਣੇ ਜਥੇਬੰਦੀਆਂ ਨੂੰ ਐਸਜੀਪੀਸੀ ਨੂੰ ਬੇਨਤੀ ਕਰਦੇ ਆਂ ਵੀ ਤੁਸੀਂ ਆਪਣਾ ਪ੍ਰਚਾਰ ਵਧੀਆ ਤਰੀਕੇ ਕਰੋ ਤਾਂ ਕਿ ਸਾਨੂੰ ਇਹਨਾਂ ਨੂੰ ਕਹਿਣਾ ਹੀ ਨਾ ਪਵੇ ਸਕੂਲ ਬਣਾਉਣ ਇਹ ਵੀ ਆਪਣੇ ਹਸਪਤਾਲ ਖੋਲਣ ਅਸੀਂ ਕਿਸੇ ਦੇ ਕਿਸੇ ਵੀ ਧਰਮ ਦੇ ਵਿਰੋਧ ਨਹੀਂ ਹੈਗੇ ਸਾਡੇ ਵੱਲੋਂ ਜਿਹੜਾ ਜੋ ਕਰਦਾ ਕਰੇ ਅਸੀਂ ਆਪਣੇ ਧਰਮ ਦੇ ਨਰਪੱਖ ਰਹੀਏ ਜਿਹੜੇ ਬੰਦੇ ਗਲਤ ਕਮੈਂਟ ਕਰ ਰਹੇ ਆ ਸਾਤੋ ਜਰਨੈਲ ਸਿੰਘ ਖਾਲਸਾ ਪਿੰਡਰਾਵਾਰੇ ਜਾਂ ਸਾਡੇ ਕਕਾਰਾਂ ਬਾਰੇ ਟਕਸਾਲ ਬਾਰੇ ਉਸ ਬੰਦਿਆਂ ਨੂੰ ਸਖਤ ਤਾੜਨਾ ਹੈ ਅਸੀਂ ਪ੍ਰਸ਼ਾਸਨ ਨੂੰ ਲਿਖ ਕੇ ਦੇਤੀ ਆ ਆਪਣਾ ਜੇ ਇਹ ਕਾਰਵਾਈ ਨਾ ਹੋਈ ਤੇ ਇਹਨੂੰ ਵੱਡੇ ਪੱਧਰ ਤੇ ਲੀਕਿਆ ਜਾਏਗਾ ਜੇ ਉਹਨਾਂ ਦੇ ਵੱਡੇ ਦਿਨ ਚੱਲਦੇ ਨੇ ਤੇ ਬਾਬਾ ਜੀ ਅਸੀਂ 크ਰਿਸਚਨ ਭਾਈਚਾਰੇ ਦੇ ਜਿਹੜੇ ਬੰਦੇ ਇਧਰੋਂ ਆਪਣੇ ਪੰਜਾਬੀ 크ਰਿਸਚਨਾਂ ਦੇ ਵਿੱਚ ਕਨਵਰਟ ਹੋਏ ਨੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਸਾਡੇ ਵੀ ਬਹੁਤ ਵੱਡੇ ਦਿਨ ਚੱਲਦੇ ਨੇ ਸਾਡੇ ਵੀ ਸ਼ਹੀਦੀ ਦਿਹਾੜੇ ਚੱਲਣ ਦੇ ਨੇ ਉਹ ਆਪਣਾ ਧਰਮ ਬਾਬਾ ਜੀ ਜਾਇ ਕਰਨ ਤਾਂ ਸਾਨੂੰ ਆਪਣੇ ਦਿਹਾੜੇ ਮਨਾਣ ਦੇਣ ਉਹ ਆਪਣਾ ਕਾਰਜ ਕਰਨ ਤੇ ਅਸੀਂ ਆਪਣਾ ਕਾਰਜ ਕਰੀਏ ਨਾ ਕਿ ਆਪਾਂ ਇੱਕ ਦੂਜੇ ਦੇ ਉਂਗਲੀ ਜੱਕ ਕੇ ਉਹਨੂੰ ਟਾਰਗੇਟ ਬਣਾਈਏ ਠੀਕ ਹੈ ਜੀ ਜਿਹੜੇ ਬੰਦੇ ਘਰ ਬੈਠੇ ਕਮੈਂਟ ਕਰਦੇ ਆ ਉਹ ਬਾਬਾ ਜੀ ਮੇਰਾ ਨੰਬਰ ਨੋਟ ਕਰ ਲੈਣ 790 34350 ਜੇ ਕਿਸੇ ਵੀ ਵੀਰ ਨੇ ਕੋਈ ਇਸ ਤਰ੍ਹਾਂ ਦਾ ਵਿਚਾਰ ਕਰਨਾ ਹੈ ਆਪਣੇ ਧਰਮ ਦੇ ਜਾਂ ਕਿਸੇ ਬੰਦੇ ਨੇ ਗਲਤ ਟਿੱਪਣੀ ਕਰਨੀ ਹੋਵੇ ਤੇ ਸਾਨੂੰ ਫੋਨ ਲਾ ਕੇ ਕਰ ਲਵੇ हां कि ਸਾਡੇ ਆਪਸੀ ਭਾਈਚਾਰੇ ਨਾ ਖਰਾਬ ਹੋਣ ਗੱਲਾਂ ਤਾਂ ਦੋ ਬੰਦੇ ਕਰਦੇ ਨੇ ਉਹਦੇ ਵਿੱਚ ਖਮਿਆਜਾ ਸਾਰੇ ਪੰਥ ਨੂੰ ਭੁਗਤਣਾ ਪੈਂਦਾ ਆ ਬਾਬਾ ਜੀ ਪੰਜਾਬ ਜਾਂ ਮੋਰਚਾ ਦੇ ਪ੍ਰਧਾਨ ਤਜਸੀ ਭੱਦਵਾ ਨਿਹਾਲ ਸਿੰਘ ਜਿਹੜਾ ਰੈਸਪੀਤਾ ਗਿਆ ਉਹਦੇ ਬਾਰੇ ਕੁਛ ਤਾਂ ਬਿਲਕੁਲ ਬਾਬਾ ਜੀ ਦੇਖੋ ਜੇ ਉਹਨਾਂ ਨੂੰ ਪੰਜਾਬ ਜਾਂ ਜੇ ਪ੍ਰੋਟੈਸਟ ਕਰਨਾ ਸੀ ਤੇ ਉਹ ਲਾਂਬੜੇ ਜਾ ਕੇ ਕਰਨ ਸਾਨੂੰ ਇੱਥੇ ਲੋਕਲ ਜਥੇਬੰਦੀਆਂ ਨਾ ਇੱਥੇ ਕਿੰਨੀਆਂ ਜਥੇਬੰਦੀਆਂ ਆ ਰਵੀदास ਭਾਈਚਾਰੇ ਦੀਆਂ ਆਈਆਂ ਗੀਆਂ ਵਾਲਮੀਕ ਭਾਈਚਾਰੇ ਦੀਆਂ ਹੈਗੀਆਂ ਆ ਸਾਰਿਆਂ ਨੂੰ ਫੇਤ ਚ ਲੈ ਕੇ ਕੋਈ ਪ੍ਰੋਗਰਾਮ ਅਲਿਕਣਾ ਚਾਹੀਦਾ ਆ ਨਾ ਕਿ ਇਦਾਂ ਦਾ ਪ੍ਰੋਗਰਾਮ ਅਲਿਕੋ ਵੀ ਜਿਹਦੇ ਨਾਲ ਇਹ ਆਪਣੇ ਪ੍ਰੋਗਰਾਮ ਕਰਕੇ ਚਲੇ ਜਾਣ ਬਾਅਦ ਚ ਸਾਨੂੰ ਉਸ ਚੀਜ਼ ਦੀ ਜਵਾਬਦਾਰੀ ਦੇਣੀ ਪਵੇ ਠੀਕ ਹੈ ਨਹੀਂ ਜੇ ਕਿਸੇ ਵੀ ਵੀਰ ਦੇ ਮਨ 'ਚ ਕੋਈ ਸਵਾਲ ਆ ਉਹ ਦਿਲ ਖੋਲ ਕੇ ਪੁੱਛ ਲਵੇ ਤੇ ਆਪਾਂ ਉਸ ਚੀਜ਼ ਦਾ ਜਵਾਬ ਦੇਈਏ ਅੱਛਾ ਇੱਕ ਕਿਹਾ ਜਾ ਰਿਹਾ ਸੀ ਕਿ ਭਈ ਇਨਾਂ ਦੇ ਜੇਕਰ ਵੱਡੇ ਦਿਨ ਨੇ ਤੇ ਸਾਡੇ ਵੀ ਹੈਗੇ ਆ ਤੇ ਅਸੀਂ ਨਗਰ ਕੀਰਤਨ ਦੇ ਵਿੱਚ ਜਿਹੜਾ ਨੱਚਦੇ ਟੱਪਦੇ ਆ ਉਹ ਨਹੀਂ ਕਰਨ ਦਵਾਂਗੇ ਸਿੰਘ ਜਥੇਬੰਦੀਆਂ ਵੱਲੋਂ ਕਿਹਾ ਗਿਆ ਇਹ ਬਿਆਨ ਤੁਸੀਂ ਫਿਰ ਕਿਵੇਂ ਦੇਖਦੇ ਹੋ ਅਜੇ ਤੱਕ ਬਾਬਾ ਜੀ ਸਾਨੂੰ ਕੋਈ ਸਾਡੇ ਦਲਪੰਥ ਵੱਲੋਂ ਸਾਨੂੰ ਕੋਈ ਇਦਾਂ ਦਾ ਸਨੇਹ ਨਹੀਂ ਆਇਆ ਵੀ ਇਹਨਾਂ ਦੇ ਪ੍ਰੋਗਰਾਮ 'ਚ ਆਪਾਂ ਕੋਈ ਖੱਲਲ ਕਰਨਾ ਆ ਜਾਂ ਕਿਸੇ ਨੇ ਇਦਾਂ ਦੀ ਕੋਈ ਗਲਤ ਵਾਹੇ ਤਾਂ ਸਾਨੂੰ ਅਜੇ ਤੱਕ ਸਾਡੇ ਜਥੇਦਾਰਾਂ ਵੱਲੋਂ ਕੋਈ ਵੀ ਇਦਾਂ ਦਾ ਸਨੇਹ ਨਹੀਂ ਆਇਆ ਤੇ ਮੈਂ ਲੋਕਾਂ ਨੂੰ ਵੀ ਇਹ ਗੱਲ ਕਹਿਣਾ ਜਾਊਂਗਾ ਜਿਹੜੇ ਵੀਰ ਇਦਾਂ ਦੇ ਇਕੱਠ ਦੇ ਵਿੱਚ ਜਾਂ ਕੋਈ ਗੱਲਬਾਤ ਕਰ ਰਹੇ ਆ ਉਹ ਪਹਿਲਾਂ ਆਪਣੇ ਵੱਡੇ ਜਿਹੇਦਾਰਾਂ ਨਾਲ ਗੱਲ ਕਰਿਆ ਕਰਨ ਜਾਂ ਉੱਥੇ ਲੋਕਲ ਦੀ ਲੋਕਲ ਜਥੇਬੰਦੀ ਨਾਲ ਕੰਟੈਕਟ ਕਰਨ ਕੁਝ ਵੀ ਕਰਨ ਤੋਂ ਪਹਿਲਾਂ ਅਸੀਂ ਆਪਣੇ ਸ਼ਹਿਰ ਦੇ ਮਾਹੌਲ ਨੂੰ ਸਹੀ ਰੱਖਣਾ ਹੈ ਬਾਬਾ ਜੀ ਤੁਹਾਨੂੰ ਲੱਗਦਾ ਕਿ ਸ਼ਰਾਰਤੀ ਅਨਸਰ ਆਉਗੋ ਜਾਣ ਬੁੱਝ ਕੇ ਇਹ ਜਿਹੜਾ ਕਰਨ ਦੀ ਕੋਸ਼ਿਸ਼ ਕਰਦੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹਮੇਸ਼ਾ ਬਿਲਕੁਲ ਮੈਂ ਤਾਂ ਇਹ ਗੱਲ ਤਾਂ ਮੈਂ ਕਹਿੰਦਾ ਵੀ ਚਾਹੇ ਸਾਡੇ ਚੋਂ ਜਿਹੜੇ ਬੰਦੇ ਆ ਜਿਹੜੇ ਆ ਕੇ ਕਿਸੇ ਧਰਮ ਕੀ ਆ ਪਹਿਲੀ ਗੱਲ ਤਾਂ ਇਹ ਧਰਮ ਕੀ ਆ ਧਰਮ ਸੱਚ ਆ ਸੱਚੀ ਧਰਮ ਆ ਧਰਮ ਕਿਸੇ Hindu Sikh Muslim Isai ਨੂੰ ਨਹੀਂ ਕਿਹਾ ਜਾਂਦਾ ਧਰਮ ਉਹ ਆ ਜਿਹੜਾ ਮੀਡੀਆ ਦਿਖਾ ਰਿਹਾ ਹੈ ਸਚਾਈ ਉਹਨੂੰ ਲੈ ਕੇ ਚੱਲੋ ਨਾ ਕਿ ਥੋੜੇ ਜੇ ਬੰਦੇ ਇਕੱਠੇ ਹੋ ਕੇ ਇਦਾਂ ਦਾ ਪ੍ਰੋਟੈਸਟ ਕਰੋ ਜਿਹਦੇ ਵਿੱਚ ਕਈਆਂ ਨੂੰ ਤਾਂ ਗੱਲ ਵੀ ਨਹੀਂ ਪਤਾ ਹੁੰਦੀ ਕਈ ਬੰਦੇ ਬਿਨਾਂ ਸੁਣੇ ਆ ਜਾਂਦੇ ਆ ਉਹਦਾ ਖਮਿਆਜਾ ਬਾਅਦ ਵਿੱਚ ਦੂਜਿਆਂ ਨੂੰ ਭੁਗਤਣਾ ਪੈਂਦਾ ਆ ਇਸ ਕਰਕੇ ਬਾਬਾ ਜੀ ਮੈਂ ਤੁਹਾਡੇ ਥਰੂ ਕ੍ਰਿਸਚੀਅਨ ਭਾਈਚਾਰੇ ਨੂੰ ਵੀ ਇਹ ਗੱਲ ਕਹਾਂਗੇ ਵੀ ਤੁਸੀਂ ਜਾ ਆਪਣਾ ਦਿਨ ਮਨਾਣਾ ਬਲੀ ਚੜ੍ਹਦੀ ਕਲਾ ਬਾਬਾ ਜੀ ਤੁਸੀਂ ਮਨਾਓ ਜਿੱਥੇ ਸਾਡੇ ਜਿਹੜੇ ਇਧਰੋਂ ਬੰਦੇ ਕਨਵਰਟ ਹੋ ਕੇ ਗਏ ਆ ਉਹਨਾਂ ਨੂੰ ਸ਼ਾਇਦ ਪਤਾ ਆ ਵੀ ਆ ਹੁਣ ਸਾਡੇ ਵੀ ਸ਼ੀਦੀ ਦਿਹਾੜੇ ਚੱਲਦੇ ਪਏ ਆ ਤੇ ਅਸੀਂ ਆਪਣੀਆਂ ਜਥੇਬੰਦੀਆਂ ਨੂੰ ਵੀ ਕਹਾਂਗੇ ਵੀ ਹੋਰ ਬੜਾ ਟਾਈਮ ਪਿਆ ਆ ਆਪਾਂ ਵੀ ਆਪਣੇ ਮੁਹੱਲੇ ਵਧੀਆ ਤਰੀਕੇ ਮਨਾਈਏ ਤੇ ਉਹਨਾਂ ਨੂੰ ਆਪਣੇ ਮਨਾਣ ਦੇਣ ਅਸੀਂ ਆਪਣੇ ਧਰਮ ਦੇ ਨਿਰਪੱਖ ਹੋਈਏ ਤਾਂ ਉਹ ਆਪਣੇ ਧਰਮ ਦੇ ਨਿਰਪੱਖ ਹੁਣ ਜਿਹੜੇ ਜਾਣਦੇ ਆ ਉਹਨਾਂ ਦੀ ਬੜੀ ਚੜ੍ਹਦੀ ਕਲਾ ਜਿਹੜੇ ਸਾਡੇ ਚਾ ਜਿਨ੍ਹਾਂ ਨੂੰ ਇਧਰੋਂ ਨਹੀਂ ਕੁਝ ਮਿਲਿਆ ਸ਼ਾਇਦ ਉਧਰੋਂ ਕੁਝ ਮਿਲ ਜਵੇ ਲੈਣਾ ਤਾਂ ਰੱਬ ਦਾ ਨਾ ਹੀ ਆ ਨਾ ਏਕ ਪਿਤਾ ਏਕ ਸਕੇ ਹਮ ਬਾਰਿਕ ਉਹ ਆਪਣੇ ਤਰੀਕੇ ਲੈ ਰਹੇ ਆ ਸੀ ਆਪਣੇ ਤਰੀਕੇ ਲੈ ਆ ਬਾਬਾ ਜੀ ਤੁਸੀਂ ਬੜੀ ਸਿਆਣੀ ਗੱਲ ਕੀਤੀ ਉਹ ਜੋੜਨ ਵਾਲੀ ਗੱਲ ਕੀਤੀ ਜਦੋਂ ਤੁਸੀਂ ਕਿਹਾ ਕਮੈਂਟਿੰਗ ਵੀ ਹੋਦੀ ਹੈ ਚਾਹੇ ਸੰਤਾ ਤੋਂ ਹੋਵੇ ਧਰਮ ਤੋਂ ਜਾਂ ਇਹ ਤਾਂ ਅਸਲ ਜ਼ਿੰਮੇਵਾਰ ਇਹ ਨੂੰ ਸਮਝਣੇ ਕਿ ਜਿਹੜੀਆਂ ਚੀਜ਼ਾਂ ਨਾ ਹੁੰਦੀਆਂ ਤੇ ਐਦਾਂ ਤੁਹਾਨੂੰ ਰੋਲਾ ਨਾ ਪੈਂਦਾ ਐਦਾਂ ਬਠੇਰੇ ਬਾਬਾ ਜੀ ਦੇਖੋ ਜਿਹੜੇ ਜਿਹੜੇ ਬੰਦੇ ਪੜਦੇ ਨਹੀਂ ਜਿਹੜਾ ਜਿਨ੍ਹਾਂ ਨੇ ਪੜਿਆ ਹੀ ਨਹੀਂ ਉਹ ਕਮੈਂਟੀ ਕਰ ਸਕਦੇ ਆ ਉਹ ਘਰ ਬੈਠੇ ਦੇਖੋ ਮੈਂ ਤਾਂ ਹੀ ਉਹਨਾਂ ਨੂੰ ਕਿਹਾ ਵੀ ਜਿਹੜੇ ਅੰਕਲ ਨਰੂਲਾ ਜੀ ਆ ਉਹਨਾਂ ਨੂੰ ਆਪਣੀ ਸੰਗਤ ਉਹਨਾਂ ਦੀ ਹੁਣ ਇਕੱਠੀ ਹੋਣੀ ਆ ਉਹਨਾਂ ਦੇ ਪ੍ਰੋਗਰਾਮ ਦੇ ਵਿੱਚ ਉਹ ਵੀ ਕਹਿਣ ਅਸੀਂ ਵੀ ਆਪਣੇ ਦਲ ਪੰਥ ਦੇ ਵਿੱਚ ਬੇਨਤੀ ਲਾ ਰਹੇ ਆ ਵੀ ਜਿਹੜੇ ਸਾਡੇ ਸਿੰਘ ਇਕੱਠੇ ਹੁੰਦੇ ਆ ਉਹਨਾਂ ਨੂੰ ਕਿਹਾ ਜਾਵੇ ਵੀ ਅਸੀਂ ਕਿਸੇ ਕੋਈ ਧਰਮ ਕਨਵਰਟ ਕਰਦਾ ਉਹਦੀ ਆਪਣੀ ਇੱਛਾ ਆ ਅਸੀਂ ੱੱਕੇ ਨਾ ਥੋੜੀ ਲੈ ਕੇ ਆਣੇ ਆ ਅਸੀਂ ਪਹਿਲਾਂ ਵੀ ਗਣਦੀ 'ਚ ਘਟ ਸੀ ਤੇ ਅਸੀਂ ਅੱਜ ਵੀ ਗਣਦੀ 'ਚ ਘਟ ਰਹਿਣਾ ਚਾਹੁੰਦੇ ਆ ਸਾਨੂੰ ਨਾਲੇ ਦੱਸਣ ਦੀ ਲੋੜ ਨਹੀਂ ਹੈਗੀ ਅਸੀਂ ਤੌਣ ਇਹ ਪੰਜਾਬ ਦਾ ਇਤਿਹਾਸ ਜਾਣਦਾ ਹੈ ਵੀ ਨਿਆਂਗ ਸਿੰਘਾਂ ਨੇ ਸਿੱਖ ਪੰਥ ਨੇ ਕੀ ਕੀਤਾ ਆ ਪੰਜਾਬ ਵਾਸਤੇ ਸਾਨੂੰ ਦੱਸਣ ਦੀ ਲੋੜ ਹੈ ਹੀ ਨਹੀਂ ਬਾਬਾ ਜੀ ਤੁਸੀਂ ਗੱਲ ਕੀਤੀ ਸੀ ਐਸਜੀਪੀਸੀ ਨੇ ਪ੍ਰਚਾਰ ਕਿਥੇ ਕੋਈ ਐਸਜੀਪੀਸੀ ਪ੍ਰਚਾਰ ਮਤਲਬ ਤੁਹਾਡੇ ਮੁਤਾਬਕ ਮਤਲਬ ਮੈਂ ਹੀ ਮਤਲਬ ਬਾਬਾ ਜੀ ਮੈਂ ਤਾਂ ਹੀ ਆਪਣੇ ਜਥੇਬੰਦੀਆਂ ਨੂੰ ਇਹੀ ਬੇਨਤੀ ਕੀਤੀ ਆ ਵੀ ਅਸੀਂ ਕਿਸੇ ਨੂੰ ਕਹਿਣ ਨਾਲੋਂ ਪਹਿਲਾਂ ਅਸੀਂ ਆਪਣਾ ਘਰ ਸੈੱਟ ਕਰੀਏ ਜਿੱਦਾਂ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਨਾ ਪਹਿਲਾਂ ਆਪਣੇ ਜਾ ਕੇ ਕੜਾਏ 'ਚ ਪਾ ਕੇ ਸਾੜੇ ਸੀਗੇ ਠੀਕ ਹੈ ਜੀ ਸਾਨੂੰ ਇਦਾਂ ਦੇ ਬੰਦਿਆਂ ਤੋਂ ਸੁਚੇਤ ਰਹਿਣਾ ਚਾਹੀਦਾ ਆ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਜਿਹੜੇ ਬੰਦੇ ਆ ਕੇ ਚਾਹੇ ਅਸੀਂ ਸਾਡੇ ਵਿੱਚ ਆ ਉਹਨਾਂ ਦੇ ਵੀ ਪਰਜਾ ਕਰੋ ਜਿਹੜੇ ਇਹਨਾਂ ਵੱਲੋਂ ਇਦਾਂ ਦੀ ਹਰਕਤ ਕਰਦੇ ਉਹਨਾਂ ਦੇ ਵੀ ਕਰੋ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਵੀ ਸ਼ਰਾਰਤੀ ਅੰਸਰ ਕੀ ਹਰਕਤਾਂ ਕਰਦੇ ਆ ਠੀਕ ਹੈ ਠੀਕ ਹੈ ਨਾ ਆਪਸੀ ਭਾਈਚਾਰਾ ਸਾਡਾ ਖਰਾਬ ਨਾ ਹੋਵੇ ਜੀ ਉਹਨਾਂ ਦੇ ਵੀ ਦੇਣੇ ਆ ਤੇ ਸਾਡੇ ਵੀ ਛਿੱਦੀ ਦਿਹਾੜੇ ਆ ਅਸੀਂ ਆਪਣੀ ਸੰਗਤ ਲੋਕਲ ਨੂੰ ਵੀ ਬੇਨਤੀ ਕਰਦੇ ਆ ਵੀ ਤੁਸੀਂ ਆਪਣਾ ਰੱਬ ਰੱਬ ਕਰੋ ਤੇ ਉਹਨਾਂ ਨੂੰ ਆਪਣਾ ਰੱਬ ਰੱਬ ਕਰਨ ਦਿਓ ਜਿਨ੍ਹਾਂ ਦੀ ਦੇਨ ਹੈਗੀ ਆ ਪੰਥ ਨੂੰ ਜਿਹੜੇ ਮੰਨਦੇ ਆ ਕੁਝ ਦਰਦ ਰੱਖਦੇ ਆ ਸਾਡੇ ਭਾਈਚਾਰੇ ਹੁਣ ਗੁਰਦੇਵ ਭਾਦਰ ਮਹਾਰਾਜ ਦੇ ਦਿਨ ਚੱਲਦੇ ਪਏ ਨੇ ਸਾਰੇ ਹਿੰਦੂ ਵਰਗ ਨੂੰ ਵੀ ਪਤਾ ਆ ਸਨਾਤਨ ਧਰਮ ਨੂੰ ਵੀ ਪਤਾ ਆ ਵੀ ਇਹ ਸਿੱਖ ਪੰਥ ਨੇ ਕੀ ਕੀਤਾ ਸਾਰਿਆਂ ਵਾਸਤੇ ਠੀਕ ਆ ਜੀ ਉਹ ਆਪਣਾ ਠੀਕ ਆ ਬਾਕੀ ਹਾਂ ਅਕਾਲ ਤਖਤ ਸਾਹਿਬ ਇਹਨਾਂ ਦੇ ਪੌਪ ਵੀ ਆਏ ਸੀ ਵੱਡੇ ਵੱਡੇ ਉਹਨਾਂ ਨੇ ਵੀ ਬਿਆਨ ਦਿੱਤੇ ਸੀ ਇਹ ਉਹਨਾਂ ਨਾਲ ਜ਼ਿਆਦਾ ਗੁਰਮਤਾ ਕਰਨ ਅੰਕਲ ਨਰੂਲਾ ਜੀ ਵੀ ਕਿਹੜੀ ਚੀਜ਼ ਸਹੀ ਆ ਕਿਉਂਕਿ ਅਸੀਂ ਵੀ ਆਪਣੇ ਜਥੇਦਾਰਾਂ ਤੋਂ ਪੁੱਛ ਕੇ ਚੱਲਦੇ ਨਾ ਤੇ ਅਸੀਂ ਇਹਨਾਂ ਨੂੰ ਵੀ ਸਾਰਿਆਂ ਨੂੰ ਬਲਜਿੰਦਰ ਬਾਸਟਰੋਣਾ ਦੀ ਜਿਹੜੀ ਟੀਮ ਆ ਜਿੰਨੇ ਵੀ ਹੈਗੇ ਨੇ ਪਰ ਅਸੀਂ ਕ੍ਰਿਸਚਨ ਸਕੂਲਾਂ ਦੇ ਵਿੱਚ ਜਾ ਕੇ ਦੇਖਦੇ ਆਂ ਵੀ ਉਹ ਬੰਦੇ ਕਦੀ ਇਦਾਂ ਕਰਦੇ ਨਹੀਂ ਜਿਹੜੇ ਇਦਾਂ ਦੀਆਂ ਸਸਤਾਵਾਂ ਖੁੱਲੀਆਂ ਆ ਉਹ ਆਪਣੇ ਵੱਡਿਆਂ ਨਾਲ ਗੱਲ ਕਰਨ ਵੀ ਇਹ ਚੀਜ਼ ਸਹੀ ਆ ਕਿ ਗਲਤ ਆ ਕਿਉਂਕਿ ਉਹਨਾਂ ਨੇ ਹੀ ਅਕਾਲ ਤਖਤ ਸਾਹਿਬ ਆ ਕੇ ਇਹ ਗੱਲ ਕੀਤੀ ਸੀ ਵੀ ਇਹ ਚੀਜ਼ ਨਹੀਂ ਸਹੀ ਹੈਗੀ ਇਸ ਕਰਕੇ ਇਹ ਗੱਲ ਸਾਨੂੰ ਕਹਿਣ ਦੀ ਲੋੜ ਹੀ ਨਹੀਂ ਠੀਕ ਹੈ ਨਹੀਂ ਇੱਥੇ ਤਾਂ ਸਾਰਿਆਂ ਨੂੰ ਆਪਾਂ ਗੱਲ ਨਾਲ ਲਾਣਾ ਆ ਸਾਰੇ ਧਰਮ ਇੱਕ ਆਪਾਂ ਕਿਸੇ ਦੇ ਬ੍ਰਾਹਮਣ ਦੇ ਨਹੀਂ ਚੱਕਣਾ ਸੀ ਆਪ ਸਹੀ ਹੋਣੇ ਚਾਹੀਦੇ ਆ ਤੇ ਸਾਰਾ ਕੁਝ ਹੀ ਸਹੀ ਆ ਬਾਬਾ ਜੀ ਮੰਗ ਪੱਤਰ ਪਾ ਦੇ ਦੱਸ ਦਿਓ ਜੀ ਅਸੀਂ ਬਾਬਾ ਜੀ ਜਿਹੜੇ ਬੰਦਿਆਂ ਨੇ ਸ਼ਰਾਰਤੀ ਅੰਸਰਾਂ ਨੇ ਸਾਡੇ ਕਕਾਰਾਂ ਤੇ ਜਾਂ ਸਾਡੀਆਂ ਚੀਜ਼ਾਂ ਦੇ ਸ਼ਹੀਦਾਂ ਦੇ ਕਮੈਂਟ ਕੀਤੇ ਸੀ ਉਹਨਾਂ ਦੀ ਅਸੀਂ ਰਿਪੋਰਟ ਦੇ ਚੁੱਕੇ ਆ ਜੇ ਉਹਨਾਂ ਦੇ ਕਾਰਵਾਈ ਨਾ ਹੋਈ ਅਸੀਂ ਪ੍ਰਸ਼ਾਸਨ ਨੂੰ ਅੱਜ ਨਿਮਰਤਾ ਸਹਿਤ ਬੇਨਤੀ ਕਰ ਚੱਲੇ ਆ ਸਾਨੂੰ ਅਫਸਰਾਂ ਨੇ ਕਿਹਾ ਸੀ ਵੀ ਜੇ ਮਨੇ ਹਾਸ ਨੇ ਕੋਈ ਜਲੰਧਰ ਆ ਕੇ ਆਪਸੀ ਭਾਈਚਾਰਕ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂ ਲੜਾਈ ਹੋਣ ਦੀ ਕੋਸ਼ਿਸ਼ ਕੀਤੀ ਕਿਉਂਕਿ ਉਹਨਾਂ ਦੇ ਦੇਣਾਂ ਤੇ ਸਾਡੇ ਵੀ ਦੇਣੇ ਹਨਾ ਅਸੀਂ ਨਹੀਂ ਕਹਿੰਦੇ ਵੀ ਤੁਸੀਂ ਆਪਣਾ ਦੇਣ ਨਾਮ ਨਾਓ ਇਹ ਆਪਣੇ ਮਨਾਨ ਸਾਨੂੰ ਆਪਣੇ ਮਨਾਨ ਦਿਓ ਪਰ ਜਿਹੜੇ ਲੋਕ ਘਰ ਬਹਿ ਕੇ ਕਮੈਂਟ ਕਰ ਰਹੇ ਆ ਗਲਤ ਮਲਤ ਉਹਦੇ ਵਿੱਚ ਸਾਨੂੰ ਪੁੱਛ ਗਿਆ ਚਾੰਦੀ ਆ ਕਿਉਂਕਿ ਆਪਾਂ ਇੱਕ ਜ਼ਿੰਮੇਵਾਰ ਬੈਠੇ ਆ ਨਾ ਅਸੀਂ ਕਿਸੇ ਧਰਨੇ ਨੂੰ ਸਪੋਰਟ ਕਰਦੇ ਨਹੀਂ ਠੀਕ ਆ ਜੀ ਕਿਹੜੇ ਦਲ ਪੰਤ ਨੇ ਕਦੀ ਵੀ ਤੁਸੀਂ ਇੱਕ ਗੱਲ ਨੋਟ ਕੀਤੀ ਕਮੇਟੀਆਂ ਜ਼ਰੂਰ ਬਿਆਨ ਦਿੰਦੀਆਂ ਕਦੀ ਕਿਸੇ ਦਲ ਪੰਥ ਦੇ ਜੇਸ਼ੇਦਾਰ ਦੇ ਤੁਸੀਂ ਬਿਆਨ ਸੁਨੇ ਅਜ ਤੱਕ ਇਦਾਂ ਦੇ ਅਸੀਂ ਆਪਣੇ ਆਪ ਨੂੰ ਨਿਰਪੱਖ ਕਰਨਾ ਅਸੀਂ ਕਿਸੇ ਨੂੰ ਨਹੀਂ ਦੇਖਣਾ ਹੈ ਧੰਨਵਾਦ ਬਾਬਾ ਜੀ ਕੀ ਕਹਿਣਾ ਜੀ ਠੀਕ ਹੈ ਥੋੜਾ ਯਾਰ ਪਲੀਜ਼ ਫੋਨ ਪਿੱਛੇ ਕਰ ਲਓ ਹੱਥ ਪਿੱਛੇ ਕਰ ਲਓ ਫੋਨ ਥੋੜਾ ਕਿਤੇ ਬਹੁਤ ਅੱਛਾ ਜੀ ਲਾ ਤਾ ਮਾਈਕ ਨਾਲ ਹੀ ਲਗਾ ਦਿਓ ਸੰਦੀਪ ਜੀ ਥੋੜਾ ਰੱਖ ਲੀ ਇੱਕ ਥੋੜਾ ਥੋੜਾ ਪਿੱਛੇ ਕਰ ਲੋ ਇੱਕ ਵਾਰੀ ਥੋੜਾ ਥੋੜਾ ਯਾਰ ਪਿੱਛੇ ਹੋ ਜਾਓ ਸਾਰਾ ਕਵਰ ਹੋ ਜਾਏ ਜੀ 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 ਮੇਸਲੋ ਸ਼ਿਵਦਾਸ਼ ਕੀਤੇ ਬਾਬਾ ਗੁਰਦਿਆਲ ਸਿੰਘ ਜੀ ਮੋਢਾਦਾਲਾ ਦਾਸ ਜਹੇਦਾਰ ਬਾਬਾ ਧੀਰਾ ਸਿੰਘ ਜੀ ਅਕਾਲੀ ਅੱਜ ਸਾਡੇ ਬਾਬਾ ਜੀ ਬਾਬਾ ਮਾਨ ਸਿੰਘ ਜੀ ਨੇ ਸਾਨੂੰ ਇਹ ਜੋ ਅਸਾਈ ਭਾਈ ਚਾਰੇ ਵੱਲੋਂ ਜਿਹੜੇ ਕੁਛ ਸ਼ਰਾਰਤੀ ਅੰਸਰ ਆ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬਾਣੀ ਦੇ ਉੱਤੇ ਟਿੱਪਣੀ ਮਾਰੀ ਕੀਤੀ ਆ ਸਾਡੇ ਸ਼ੇਖ ਦਸਿੰਘਾ ਦੇ ਉੱਤੇ ਟਿੱਪਣੀ ਮਾਰੀ ਕੀਤੀ ਆ ਫਿਰ ਉਹਨਾਂ ਨੇ ਗੁਰੂ ਦੇ ਜਿਹੜੇ ਸਾਡੇ ਸ਼ਾਸਤਰ ਪੀਰ ਆ ਗੁਰੂ ਗੋਬਿੰਦ ਸਿੰਘ ਮਹਾਰਾਜੀ ਨੇ ਸ਼ਾਤਰਾਂ ਨੂੰ ਨਮਸਕਾਰ ਕੀਤੀ ਆ ਜਿਹੜੇ ਉਹ ਮਾੜੀ ਅਨੁਸਾਰ ਨੇ ਇਹ ਮਾੜੇ ਸ਼ਬਦ ਬੋਲੇ ਆ ਵੇਖੋ ਧਰਮ ਸਾਰੇ ਸਤਕਾਰਯੋਗ ਹੁੰਦੇ ਆ ਐਸੀ ਵੀ ਸਾਰੇ ਧਰਮਾਂ ਦਾ ਸਤਕਾਰ ਕਰਦੇ ਆ ਕਿਸੇ ਨੂੰ ਮਾੜਾ ਨਹੀਂ ਆਖਦੇ ਬਾਕੀ ਜਿਹੜੇ ਇਹੋ ਜਿਹੇ ਲੋਕ ਜਿੱਦਾਂ ਜਿੱਦਾਂ ਕਹਿੰਦੇ ਵੀ ਜਿੰਨੇ ਉਹ ਗਲਤ ਕੀਤਾ ਕੁਝ ਬੰਦੇ ਹੁੰਦੇ ਆ ਉਹ ਮਾੜਾ ਬੋਲਦੇ ਆ ਤੇ ਉਹਨਾਂ ਨੂੰ ਇਹੋ ਜਿਹਾ ਮਾੜਾ ਨਹੀਂ ਬੋਲਣਾ ਚਾਹੀਦਾ ਅੱਜ ਅਸੀਂ ਪ੍ਰਸ਼ਾਸਨ ਦੇ ਕੋਲ ਆਏ ਨਿਮਰਤਾ ਸਹਿਤ ਆਪਣਾ ਇੱਕ ਮੰਗ ਪੱਤਰ ਦਿੱਤਾ ਹੋਇਆ ਵਾ ਕਿ ਇਹੋ ਜਿਹੇ ਜਿਹੜੇ ਲੋਕ ਆ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਉਨ੍ਹਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ। ਉਨ੍ਹਾਂ ਦੇ ਉੱਤੇ ਕਾਨੂੰਨੀ ਜਿਹੜੀ ਕਾਰਵਾਈ ਆ ਸਖਤ ਤੋਂ ਸਖਤ ਕੀਤੀ ਜਾਵੇ। ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਜਾਵੇ। ਤੇ ਪ੍ਰਸ਼ਾਸਨ ਨੂੰ ਇੱਕ ਬੇਨਤਾ ਵੀ ਐ ਕਰ ਦੇਣੇ ਚਾਹੁੰਦੇ ਆ ਵੀ ਪ੍ਰਸ਼ਾਸਨ ਇਸ ਚੀਜ਼ ਨੂੰ ਨਹੀਂ ਧਿਆਨ 'ਚ ਲੈਂਦਾ। ਉਹ ਜਿਹੜੇ ਮਾੜੇ ਅਨਸਰਿਆ ਉਹਨਾਂ ਨੂੰ ਨਹੀਂ ਫੜਦਾ ਉਹਨਾਂ ਨੂੰ ਨਹੀਂ ਕੋਈ ਸਜ਼ਾ ਦਿੰਦਾ। ਤੇ ਫੇ ਖਾਲਸਾ ਪੰਥ ਤਿਆਰ ਬਰ ਤਿਆਰ ਆ। ਜਿੱਦਾਂ ਇਹ ਮਾੜੇ ਲੋਕ ਜਿੱਦਾਂ ਇਹਨਾਂ ਨੇ ਅੱਜ ਗੁਰੂ ਸਾਹਿਬ ਦੀ ਬਾਣੀ ਦੇ ਉੱਤੇ ਗੁਰੂ ਸਾਹਿਬ ਦੇ ਸ਼ਾਹਤਰਾਂ ਦੀ ਉੱਤੇ ਇਹਦ ਸਿੰਘਾਂ ਨੂੰ ਇਹਨਾਂ ਨੇ ਮਾਰਾ ਕਿ ਆਵਾ ਕਿ ਇਦਾਂ ਇੱਕ ਪਾਪੀ ਮੱਸਾ ਰੰਗੜ ਆਇਆ ਸੀਗਾ ਉਹਨੇ ਦਰਬਾਰ ਸਾਹਿਬ ਦੇ ਵਿੱਚ ਆਣ ਕੇ ਇਦਾਂ ਹੀ ਮਾੜੇ ਕਰਮ ਕੀਤੇ ਸੀ ਤੇ ਫੇ ਗੁਰੂ ਦਾ ਖਾਲਸਾ ਜਿਹੜਾ ਸੀ ਉਹ ਸਮੇਂ ਬੀਕਾ ਨੀਰ ਦੇ ਵਿੱਚ ਸੀਗਾ ਇਹੋ ਜਿਹੇ ਦੁਸ਼ਟ ਦਾ ਸਿਰ ਵੱਢ ਕੇ ਲੈ ਗਿਆ ਇਹ ਗਨ ਜਿੱਤੇ ਟੰਗ ਕੇ ਲੈ ਗਿਆ ਸੀਗਾ ਕਰੇ ਜਾਵੇ ਨੇ ਹਲੋ ਜਾਵੇ ਸੀ ਨਦੀਆਂ ਨੂੰ ਭਾਵੇ ਸਾਡੇ ਜੀਰਿਆ ਗਾਲ ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰ ਦੇਣਾ ਚਾਹੁੰਦੇ ਆ ਵੀ ਸਾਨੂੰ ਗੁਰੂ ਦੇ ਖਾਲਸੇ ਨੂੰ ਇਹੋ ਜਿਹਾ ਕੋਸ਼ ਨਾ ਕਰਨਾ ਪਵੇ ਇਹੋ ਜਿਹੇ ਲੋਕਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ ਅੱਗੇ ਵਾਸਤੇ ਕੋਈ ਇਹੋ ਜਿਹਾ ਕੋਈ ਵੀ ਕਿ ਕੋਈ ਕਿਸੇ ਵੀ ਧਰਮ ਦੇ ਬਾਬਤ ਮਾੜਾ ਨਾਮ ਬੋਲੇ ਬਾਕੀ ਅਹੀਂ ਜਿੱਦਾਂ ਵੀ ਇਹ ਸਹੀ ਧਰਮਿਆਂ ਜਿੱਦਾਂ ਇਹਨਾਂ ਦੇ ਵੱਡੇ ਦਿਨ ਜਿੱਦਾਂ ਇਹ ਆਪਣਾ ਦਿਨ ਮਨਾ ਰਹੇ ਆ ਇਦਾਂ ਹੀ ਸਾਡੇ ਗੁਰੂ ਸਾਹਿਬਾਨ ਹੋਇਆ ਧੰਤਨ ਸ਼੍ਰੀ ਬਾਬਾ ਦੀਪ ਸਿੰਘ ਜੀ ਆ ਸਾਡੇ ਛੋਟੇ ਸਹਬਜ਼ਾਦੇ ਆ ਅਨੇਕਾਂ ਹੀ ਸਿੰਘ ਸ਼ਹੀਦ ਦੀਆਂ ਪਾਈਆਂ ਹੋਈਆਂ ਵਾ ਤੇ ਸਿੱਖ ਸੰਗਤਾਂ ਗੁਰੂ ਦਾ ਖਾਲਸਾ ਇਸ ਦਿਵਸ ਦਿਹਾੜੇ ਮਨਾ ਰਿਆ ਵਾ ਤੇ ਸਾਨੂੰ ਸਾਰਿਆਂ ਨੂੰ ਆਪੋ ਆਪਣੇ ਧਰਮ ਦੇ ਵਿੱਚ ਦਾ ਹੈ ਕਿ ਆਪੋ ਆਪਣੇ ਵੱਡੇ-ਵਡੇਰਿਆਂ ਦੇ ਦਿਨ ਮਨਾਉਣੇ ਚਾਹੀਦੇ ਨਾ ਕਿ ਸਾਨੂੰ ਕਿਸੇ ਧਰਮ ਦੇ ਉੱਤੇ ਕੋਈ ਮਾੜਾ ਸ਼ਬਦ ਬੋਲਣਾ ਚਾਹੀਦਾ ਵਾ ਅ ਫਿਰ ਆਪ ਜੀ ਦੇ মিডিਆ ਦੇ ਮਾਧਮ ਰਾਹੀਂ ਪ੍ਰਸ਼ਾਸਨ ਨੂੰ ਬੇਨਤੀ ਦੁਬਾਰੇ ਫੇਰ ਕਰ ਦਿੰਨੇ ਆ ਇਹੋ ਜਿਹੜੇ ਜੜੇ ਮਾੜੇ ਲੋਕ ਆ ਇਹਨਾਂ ਦੇ ਉੱਤੇ ਪਰਚਾ ਕਰਕੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਜਿਹੜੇ ਦੂਸਰੇ ਉਹਨਾਂ ਨੂੰ ਵੀ ਸਮਝ ਜਾਵੇ ਵੀ ਕਿਸੇ ਵੀ ਧਰਮ ਦੇ ਪ੍ਰਤੀ ਮਾੜਾ ਨਹੀਂ ਬੋਲਣਾ ਬਾਬਾ ਮੈਂ ਮਿੰਟਮ ਦੇ ਕੇ ਆਇਆ ਸੀ ਅੰਦਰ ਗੱਲਬਾਤ ਹੋਈ ਸੀ ਹਾਂਜੀ ਸਾਨੂੰ ਅਫਸਰਾਂ ਨੇ ਭਰੋਸਾ ਦਿਵਾਇਆ ਵਾ ਉਹਨਾਂ ਨੇ ਆਖਿਆ ਬਾਬਾ ਜੀ ਤੁਸੀਂ ਸਾਡੇ ਤੇ ਭਰੋਸਾ ਕਰੋ ਵਿਸ਼ਵਾਸ ਕਰੋ ਅਸੀਂ ਜਿਹੜਾ ਵਾ ਇਹਦੇ ਉੱਤੇ ਕਾਰਵਾਈ ਕਰਾਂਗੇ ਇਰਾ ਦੇਵਾਂਗੇ ਠੀਕ ਹੈ ਠੀਕ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਿਲਕੁਲ ਆਈਡੀਆ ਤਸਵੀਰਾਂ ਦਰਸ਼ਕਾ ਨਾਮ ਜਹਦਾਰ ਬਾਬਾ ਤਿਰਸ ਸਿੰਘ ਅਕਾਲੀ 10 ਦਾ ਨੰਬਰ 88722 56316 ਬਾਈ ਇਸੇ ਵੀ ਵੀਰ ਭਰਾ ਭੈਣ ਗੁਰੂ ਦੀ ਸਾਧ ਸੰਗਤ ਨੇ ਕੋਈ ਵਿਚਾਰ ਸਾਡੇ ਨਾਲ ਕਰਨਾ ਵੇ ਉਹ ਕਰ ਸਕਦੇ ਆ ਦਲਪੰਥ ਸ਼੍ਰੀਤ ਬਾਬਾ ਗੁਰਦਿਆਲ ਸਿੰਘ ਜੀ ਸ਼੍ਰੋਮਣੀ ਪੰਥ ਅਕਾਲੀ ਬੋਡਾ ਦਾਲ ਮਹਾਲੀ ਮੋਰਚਾ ਕੌਮੀ ਮੋ ਕੌਮੀ ਨੂੰ ਸਭ ਮੋਰਚਾ ਚੱਲ ਰਿਹਾ ਵਾ ਸਿੱਖ ਸੰਗਤਾਂ ਨੂੰ ਕਹਿੰਨੇ ਆ ਵੀ ਜਿਹੜੇ ਕਾਮ ਦੇ ਮੋਰਚੇ ਲੱਗਦੇ ਉਹਨਾਂ ਦਾ ਵੱਧ ਤੋਂ ਵੱਧ ਹੱਲ ਕਰਾਈ ਜਾਵੇ ਵਾਹਿਗੁਰੂ ਵਾਹਿਗੁਰੂ ਜੀ ਕਾ